ਸਤਿ ਸ੍ਰੀ ਅਕਾਲ ਜੀ, Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਘਰੇਲੂ ਨੁਸਖਾ ਬਣਾਈਏ। ਜੇ ਆਪਾਂ ਨੂੰ ਗਰਮੀਆਂ ਵਿੱਚ ਪੇਟ ਦੀ ਗਰਮੀ ਹੋ ਜਾਂਦੀ ਆ ਤੇ ਆਪਣੀ ਆਪਾਂ ਨੂੰ ਭੁੱਖ ਘਟ ਜਾਂਦੀ ਆ, ਇਸ ਕਰਕੇ ਆਪਾਂ ਨੂੰ ਘਰੇ ਕੀ ਉਪਾਅ ਕਰਨੇ ਚਾਹੀਦੇ ਆ। ਜੇ ਆਪਾਂ ਨੂੰ ਗਰਮੀਆਂ ਦੇ ਵਿੱਚ ਪੇਟ ਦੇ ਵਿੱਚ ਗਰਮੀ ਪੈ ਜਾਵੇ ਤਾਂ ਉਹਦੇ ਵਾਸਤੇ ਆਪਾਂ ਦੇਸੀ ਇਲਾਜ ਕਰਦੇ ਹਾਂ ਘਰ ਦੇ ਵਿੱਚ, ਜਿਹੜੀਆਂ ਆਪਣੇ ਪੁਰਾਣੇ ਸਮੇਂ ਤੋਂ ਨਾਨੀਆਂ ਦਾਦੀਆਂ ਕਰਦੀਆਂ ਸੀ। ਕਈ ਵਾਰੀ ਜਦੋਂ ਖੇਤਾਂ ਦੇ ਵਿੱਚ ਕੰਮ ਕਰਨਾ ਗਰਮੀਆਂ ਦੇ ਵਿੱਚ, ਤਾਂ ਉਹਨਾਂ ਦੇ ਪੇਟ ਵਿੱਚ ਗਰਮੀ ਵਗੈਰਾ ਪੈ ਜਾਣੀ, ਤਾਂ ਭੁੱਖ ਘੱਟ ਲੱਗਣੀ, ਤੇ ਫਿਰ ਦਾਦੀਆਂ ਨਾਨੀਆਂ ਨੇ ਇਹੀ ਤਰੀਕਾ ਅਪਣਾ ਕੇ ਦਿੰਦੀਆਂ ਹੁੰਦੀਆਂ ਸੀਗੀਆਂ। ਤਾਂ ਉਹ ਆਪਾਂ ਵੀ ਉਹ ਤਰੀਕੇ ਨੂੰ ਅਪਣਾ ਕੇ ਦੇਖੀਏ। ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਗੁਲਾਬ ਦੇ ਫੁੱਲਾਂ ਦੀ ਲੋੜ ਆ ਜੀ। ਜੇ ਤੁਹਾਡੇ ਕੋਲ ਗੁਲਾਬ ਦੇ ਫੁੱਲ ਤਾਜ਼ੇ ਹੈਗੇ ਆ ਤਾਂ ਤਾਜ਼ੇ ਲੈ ਸਕਦੇ ਆ, ਜੇ ਤਾਜ਼ੇ ਨਹੀਂ ਹੈਗੇ ਤਾਂ ਗੁਲਾਬ ਦੇ ਸੁੱਕੀਆਂ ਪੱਤੀਆਂ ਮਿਲਦੀਆਂ ਨੇ ਗਰੋਸਰੀ ਸਟੋਰਾਂ ਤੋਂ, ਕਰਿਆਨੇ ਦੀਆਂ ਦੁਕਾਨਾਂ ਤੋਂ, ਤੁਸੀਂ ਇਹ ਵੀ ਲੈ ਸਕਦੇ ਆ। ਇਹਨਾਂ ਨੂੰ ਤੁਹਾਨੂੰ ਭਿਉਂ ਕੇ ਰੱਖਣਾ ਪੈਣਾ, ਪੰਦਰਾਂ ਵੀਹ ਮਿੰਟ ਤੱਕ ਭਿਉਂ ਕੇ ਰੱਖ ਦਿਓ ਤੁਸੀਂ ਗੁਲਾਬ ਦੀਆਂ ਪੱਤੀਆਂ ਨੂੰ, ਜਾਂ ਅੱਧਾ ਘੰਟਾ ਭਿਉਂ ਕੇ ਰੱਖ ਦਿਓ। ਉਸ ਤੋਂ ਬਾਅਦ ਤੁਸੀਂ ਚਾਹੇ ਤਾਂ ਸ਼ੱਕਰ ਲੈ ਲਓ ਜੀ, ਜੇ ਤੁਸੀਂ ਸ਼ੱਕਰ ਨੂੰ ਪਸੰਦ ਕਰਦੇ ਆ, ਨਹੀਂ ਤਾਂ ਫਿਰ ਤੁਸੀਂ ਧਾਗੇ ਵਾਲੀ ਮਿਸ਼ਰੀ ਲੈ ਲਓ। ਇਹ ਦੋਨੇ ਚੀਜ਼ਾਂ ਹੀ ਠੰਡੀਆਂ ਹੁੰਦੀਆਂ ਨੇ, ਗੁਲਾਬ ਦੇ ਫੁੱਲ ਵੀ ਠੰਡੇ ਹੁੰਦੇ ਆ। ਆਪਾਂ ਪੇਟ ਦੀ ਗਰਮੀ ਨੂੰ ਖਤਮ ਕਰਨਾ ਵਾ, ਤੇ ਕਿਉਂਕਿ ਆਪਾਂ ਨੂੰ ਲੋੜ ਤੋਂ ਵੱਧ ਜੇ ਗਰਮੀ ਪੇਟ ਵਿੱਚ ਹੋ ਜਾਵੇ ਗਰਮ ਚੀਜ਼ਾਂ ਖਾਣ ਨਾਲ ਜਾਂ ਆਪਾਂ ਨੂੰ ਬਾਹਰ ਖੇਤਾਂ ਵਿੱਚ ਕੰਮ ਕਰਨ ਦੇ ਨਾਲ, ਤਾਂ ਫਿਰ ਆਪਾਂ ਨੂੰ ਇਹ ਚੀਜ਼ਾਂ ਅਪਣਾਉਣੀਆਂ ਪੈਂਦੀਆਂ, ਠੰਡੀਆਂ ਚੀਜ਼ਾਂ। ਜਾਂ ਤਾਂ ਧਾਗੇ ਵਾਲੀ ਮਿਸ਼ਰੀ ਲੈ ਲਿਓ ਤੇ ਜਾਂ ਸ਼ੱਕਰ ਲੈ ਲਿਓ, ਇਹਨਾਂ ਦੋਨਾਂ ਚੋਂ ਇੱਕ ਚੀਜ਼ ਲੈ ਲੈਣੀ ਹੈ ਤੁਸੀਂ, ਕੋਈ ਵੀ ਲੈ ਲਓ ਜਿਹੜੀ ਤੁਹਾਡੇ ਘਰੇ ਅਵੇਲੇਬਲ ਆ। ਨਾਲ ਤੁਸੀਂ ਦਹੀਂ ਲੈ ਲੈਣਾ ਜੀ, ਤਾਜ਼ਾ ਬਣਿਆ ਹੋਇਆ, ਬਾਜ਼ਾਰ ਦਾ ਨਾ ਲਿਓ, ਘਰੇ ਤਾਜ਼ਾ ਆਪਦਾ ਬਣਾ ਕੇ ਲਿਓ। ਤੇ ਛੋਟੀਆਂ ਥੋੜ੍ਹੀਆਂ ਜਿਹੀਆਂ ਆਪਾਂ ਛੋਟੀਆਂ ਇਲਾਇਚੀਆਂ ਲੈ ਲੈਣੀਆਂ, ਤੇ ਥੋੜ੍ਹਾ ਜਿਹਾ ਆਪਾਂ ਬੀਟਰੂਟ ਦਾ ਇੱਕ ਪੀਸ ਲੈ ਲੈਣਾ। ਜੇ ਤੁਹਾਡੇ ਕੋਲੇ ਬੀਟਰੂਟ ਮਤਲਬ ਕਿ ਗਰਮੀਆਂ ਦੇ ਵਿੱਚ ਹੋਵੇ, ਮਤਲਬ ਕਿ ਚੁਕੰਦਰ ਜਿਹਨੂੰ ਕਹਿੰਦੇ ਆ, ਤਾਂ ਇਹ ਵੀ ਠੀਕ, ਇਹ ਠੀਕ ਆ, ਨਹੀਂ ਤਾਂ ਇਹਦਾ ਪਾਊਡਰ ਵੀ ਮਿਲ ਜਾਂਦਾ ਵਾ, ਮਤਲਬ ਕਿ ਸੁੱਕਿਆ ਹੋਇਆ ਵੀ ਤੁਹਾਨੂੰ ਮਿਲ ਜਾਂਦਾ ਇਹ ਚੁਕੰਦਰ ਦਾ। ਆਪਸੇ ਚੁਕੰਦਰ ਦਾ ਥੋੜ੍ਹਾ ਜਿਹਾ ਪੀਸ ਸਾਡੇ ਕੋਲ ਤਾਜ਼ਾ ਸੀਗਾ, ਅਸੀਂ ਲੈ ਲਿਆ ਇਹ। ਲਓ ਜੀ, ਆਪਾਂ ਇਹਨਾਂ ਨੂੰ, ਜੇ ਤੁਹਾਡੇ ਕੋਲ ਕੁੰਡੀ ਸੋਟਾ ਹੈਗਾ ਮਿੱਟੀ ਵਾਲਾ, ਫਿਰ ਤਾਂ ਤੁਸੀਂ ਉਹਨੂੰ ਮਿੱਟੀ ਵਾਲੇ ਕੁੰਡੇ ਦੇ ਵਿੱਚ ਇਹਨੂੰ ਇੱਕ ਚਟਨੀ ਦੇ ਤੌਰ 'ਤੇ ਬਣਾਉਣਾ ਵਾ ਆਪਾਂ। ਜਿੱਦਾਂ ਪਹਿਲਾਂ ਆਪਾਂ ਇਹਨੂੰ ਚਟਨੀ ਵਾਂਗੂ ਬਣਾ ਕੇ ਫਿਰ ਆਪਾਂ ਇਹਨੂੰ ਦਹੀਂ ਦੇ ਵਿੱਚ ਬਣਾ ਕੇ ਲੱਸੀ ਬਣਾ ਕੇ ਪੀਣੀ ਆ ਆਪਾਂ ਇਹਦੀ। ਚਲੋ ਜੀ, ਆਪਾਂ ਜੇ ਤੁਹਾਡੇ ਕੋਲ ਕੁੰਡੀ ਸੋਟਾ ਮਿੱਟੀ ਦਾ ਹੈਗਾ ਤਾਂ ਤੁਸੀਂ ਉਹਦੇ ਵਿੱਚ ਬਣਾ ਲਓ। ਜੇ ਹਰ ਘਰ ਵਿੱਚ ਨਹੀਂ ਹੁੰਦਾ ਗਾ ਕੁੰਡੀ ਸੋਟਾ, ਤਾਂ ਤੁਸੀਂ ਜਿਹੜਾ ਆਪਣਾ ਲੌਂਗ ਇਲਾਇਚੀ ਕੁੱਟਣ ਵਾਲਾ ਹੁੰਦਾ ਵਾ, ਆਪਾਂ ਇੱਕ ਚਮਚਾ ਡੇਢ ਚਮਚਾ ਚਟਨੀ ਇਹ ਬਣਾਉਣੀ ਹੈ ਇਹਦੀ, ਵੀ ਰੋਜ਼ ਰੋਜ਼ ਤਾਜ਼ੀ ਬਣਾ ਕੇ ਖਾਣੀ ਆ ਇਹ। ਤੁਸੀਂ ਇੱਕ ਹਫ਼ਤਾ ਲਗਾਤਾਰ ਖਾਓ, ਤੁਹਾਡੀ ਪੇਟ ਦੀ ਗਰਮੀ ਬਿਲਕੁਲ ਚੱਕੀ ਜਾਊਗੀ, ਤੇ ਤੁਹਾਨੂੰ ਜੇ ਕਬਜ਼ ਵਗੈਰਾ ਵੀ ਹੋਊਗੀ ਤੇ ਉਹ ਵੀ ਦੂਰ ਹੋ ਜਾਊਗੀ ਇਸ ਚੀਜ਼ ਦੇ ਨਾਲ। ਲਓ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਇਲਾਇਚੀਆਂ ਦੇ ਬੀਜ ਕੱਢ ਲੈਂਦੇ ਆ, ਇਲਾਇਚੀਆਂ ਨੂੰ ਇਹਦੇ 'ਚ ਪਾ ਕੇ ਕੁੱਟ ਲੈਂਦੇ ਆ।
ਆਹ ਛੋਟੀਆਂ ਇਲਾਇਚੀਆਂ ਲੈ ਲਈਆਂ ਜੀ ਮੈਂ। ਜੇ ਤੁਸੀਂ ਰੋਜ਼-ਰੋਜ਼ ਬਣਾਉਣੀ ਆ ਤਾਂ ਦੋ ਛੋਟੀਆਂ ਇਲਾਇਚੀਆਂ ਪਾਉਣੀਆਂ ਨੇ ਇਹਦੇ 'ਚ। ਦੋ ਛੋਟੀਆਂ ਇਲਾਇਚੀਆਂ ਦੇ ਬੀਜ ਪਾਉਣੇ ਆ ਤੇ ਛਿਲਕੇ ਨੂੰ ਬਾਹਰ ਕੱਢ ਦੇਣਾ। ਇਹ ਆਪਾਂ ਇਲਾਇਚੀਆਂ ਨੂੰ ਕੁੱਟ ਲਿਆ, ਇਹਦੇ ਬੀਜ ਕੱਢ ਲਏ ਇਲਾਇਚੀਆਂ ਦੇ। ਸਭ ਤੋਂ ਪਹਿਲਾਂ ਸਾਹਿਬ ਜੀ ਆਪਾਂ ਇਲਾਇਚੀਆਂ ਦੇ ਬੀਜ ਕੱਢ ਲਏ। ਉਸ ਤੋਂ ਬਾਅਦ ਤੁਸੀਂ ਮਿਸ਼ਰੀ ਵੀ ਪਾਉਣੀ ਆ ਜਾਂ ਸ਼ੱਕਰ ਪਾਉਣੀ ਆ। ਜੇ ਤਾਂ ਮਿਸ਼ਰੀ ਪਾਉਣੀ ਤਾਂ ਮਿਸ਼ਰੀ ਨੂੰ ਕੁੱਟਣਾ ਪੈਣਾ ਆਪਾਂ ਨੂੰ। ਅਸੀਂ ਮਿਸ਼ਰੀ ਪਾਉਣ ਲੱਗੇ ਆ ਜੀ ਇਹਦੇ ਵਿੱਚ। ਤੇ ਥੋੜ੍ਹੀ ਜਿਹੀ ਅਸੀਂ ਆਪਾਂ ਇੱਕ ਦਿਨ ਵਾਸਤੇ ਬਣਾਉਣੀ ਆ, ਤਾਂ ਆਪਾਂ ਨੂੰ ਚਮਚੇ ਦਾ ਚੌਥਾ ਤੇ ਦੋ ਇਲਾਇਚੀਆਂ ਪਾਉਣੀਆਂ ਨੇ, ਚਮਚੇ ਦਾ ਚੌਥਾ ਹਿੱਸਾ ਤੁਸੀਂ ਮਿਸ਼ਰੀ ਦਾ ਪਾਇਓ। ਤੁਸੀਂ ਚੰਗੀ ਤਰ੍ਹਾਂ ਬਰੀਕ ਕਰ ਲਓ ਮਿਸ਼ਰੀ ਨੂੰ ਵੀ ਤੇ ਇਲਾਇਚੀਆਂ ਨੂੰ। ਇਹਨੂੰ ਤੁਸੀਂ ਮਿਕਸੀ ਵਗੈਰਾ 'ਚ ਨਹੀਂ ਪ੍ਰੋਸੈਸ ਨੂੰ ਕਰਨਾਗਾ, ਕਿਉਂਕਿ ਆਪਾਂ ਇਹ ਘਰੇਲੂ ਨੁਸਖਾ ਬਣਾਉਣਾ ਵਾ ਦਵਾਈ ਦੇ ਤੌਰ ਤੇ। ਤੇ ਅੱਗੇ ਵੀ ਜਦੋਂ ਪੁਰਾਣੇ ਸਮਿਆਂ ਦੇ ਵਿੱਚ ਵੈਦ ਵਗੈਰਾ ਦਵਾਈ ਵਗੈਰਾ ਬਣਾਉਂਦੇ ਕਰਦੇ ਆ ਨਾ, ਉਹ ਸਾਰੀ ਮਾਮਜਿਸ ਦੇ ਵਿੱਚ ਵਗੈਰਾ 'ਚ ਹੀ ਕੁੱਟਦੇ ਆ, ਕੁੰਡੇ ਵਿੱਚ ਕੁੱਟਦੇ ਆ, ਤਾਂ ਕਿ ਉਹ ਮਿਕਸੀ ਵਿੱਚ ਬਹੁਤ ਘੱਟ ਤਿਆਰ ਕਰਦੇ ਆ। ਅਭੀ ਆਪਣੀ ਇਲਾਇਚੀ ਤੇ ਆਪਣੀ ਮਿਸ਼ਰੀ ਕੁੱਟੀ ਗਈ ਆ। ਉਸ ਤੋਂ ਬਾਅਦ ਜੇ ਤੁਸੀਂ ਬੀਟਰੂਟ ਨਹੀਂ ਵੀ ਪਾਉਣਾ ਚਾਹੁੰਦੇ ਤਾਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ। ਕਈ ਵਾਰੀ ਨਹੀਂ ਵੀ ਅਵੇਲੇਬਲ ਹੁੰਦਾ ਵਾ, ਉਹਦਾ ਪਾਊਡਰ ਵੀ ਨਾ ਮਿਲੇ ਜਾਂ ਕੁਝ ਵੀ ਨਾ ਮਿਲੇ, ਤਾਂ ਫਿਰ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਆ। ਜੇ ਆਪਾਂ ਹੁਣ ਇਹਨੂੰ ਇਹਨੂੰ ਕੁੱਟ ਲੈਣੇ ਇਹਦੇ ਵਿੱਚ। ਹੁਣ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਇਹਦੇ 'ਚ ਪੱਤੀਆਂ ਪਾ ਲੈਣੀਆਂ ਜੀ। ਆਹ ਗੁਲਾਬ ਦੀਆਂ ਪੱਤੀਆਂ ਸਾਡੇ ਕੋਲ ਤਾਜ਼ੀਆਂ ਹੈਗੀਆਂ ਨੇ, ਅਸੀਂ ਤਾਂ ਤਾਜ਼ੀਆਂ ਪਾ ਲੈਣੀਆਂ। ਤੁਸੀਂ ਜਿਹੜੀਆਂ ਭੇਂ ਕੇ ਰੱਖੀਆਂ ਹੋਣਗੀਆਂ, ਤੁਹਾਡੇ ਕੋਲ ਤਾਜ਼ੀਆਂ ਨਹੀਂ ਹੈਗੀਆਂ, ਜਿਹੜੀਆਂ ਪੱਤੀਆਂ ਆਪਾਂ ਭੇਂ ਕੇ ਰੱਖੀਆਂ ਹੋਣਗੀਆਂ ਉਹਨਾਂ ਨੂੰ ਕੱਢ ਲਿਓ, ਕੱਪੜੇ ਦੇ ਉੱਤੇ ਚੰਗੀ ਤਰ੍ਹਾਂ ਸੁਕਾ ਲਿਓ ਧੋ ਕੇ। ਇਹ ਵੀ ਪੱਤੀਆਂ ਅਸੀਂ ਧੋ ਕੇ ਕੱਪੜੇ ਦੇ ਉੱਤੇ ਸੁਕਾਈਆਂ ਹੋਈਆਂ ਨੇ। ਤੁਸੀਂ ਵੀ ਇਹਨਾਂ ਪੱਤੀਆਂ ਨੂੰ ਜਦੋਂ ਪਾਣੀ ਵਿੱਚੋਂ ਕੱਢੋਗੇ, ਇੱਕ ਵਾਰੀ ਕਾਟਨ ਦੇ ਕੱਪੜੇ ਤੇ ਪਾ ਕੇ ਚੰਗੀ ਤਰ੍ਹਾਂ ਸੁਕਾ ਲਿਓ। ਜੇ ਤੁਸੀਂ ਤਾਜ਼ਾ ਗੁਲਾਬ ਲੈਣਾ ਤਾਂ ਇੱਕ ਫੁੱਲ ਜ਼ਰੂਰ ਲੈ ਲਿਓ, ਮਤਲਬ ਕਿ ਇੱਕ ਚਮਚਾ ਜੇ ਪੱਤੀਆਂ ਤਾਂ ਹੈਗੀਆਂ ਤਾਂ ਇੱਕ ਇੱਕ ਜਾਂ ਡੇਢ ਚਮਚਾ ਤੁਸੀਂ ਪੱਤੀਆਂ ਦਾ ਲੈਣਾ ਵਾ, ਮਤਲਬ ਕਿ ਸੁੱਕੀਆਂ ਪੱਤੀਆਂ ਦਾ ਤਾਂ। ਤੇ ਜੇ ਤੁਸੀਂ ਤਾਜ਼ਾ ਗੁਲਾਬ ਲੈਣਾ ਤਾਂ ਇੱਕ ਫੁੱਲ ਜ਼ਰੂਰ ਹੋਵੇ। ਅਸੀਂ ਇੱਕ ਫੁੱਲ ਗੁਲਾਬ ਦਾ ਲੈ ਲਿਆ ਜੀ ਤਾਜ਼ਾ, ਕਿਉਂਕਿ ਇਹਨੂੰ ਪੰਜ ਸੱਤ ਮਿੰਟ ਲੱਗ ਜਾਂਦੇ ਆ ਇਹਦੇ ਵਿੱਚ ਕੁੱਟਣ ਨੂੰ। ਜਿਹੜਾ ਆਪਣਾ ਬੀਟਰੂਟ ਆਪਾਂ ਪਾਇਆ ਸੀ ਇੱਕ ਪੀਸ, ਬਸ ਜਦੋਂ ਇਹ ਥੋੜ੍ਹਾ ਜਿਹਾ ਆਪਣਾ ਕੁੱਟਿਆ ਜਾਂਦਾ ਮਿਸ਼ਰੀ ਦੇ ਵਿੱਚ, ਥੋੜ੍ਹਾ ਜਿਹਾ ਪਾਣੀ ਛੱਡ ਜਾਂਦਾ, ਤੇ ਇਹਨੂੰ ਚੰਗੀ ਤਰ੍ਹਾਂ ਨਿਚੋੜ ਦਿਓ, ਬਾਕੀ ਦਾ ਇਹਨੂੰ ਪੀਸ ਨੂੰ ਬਾਹਰ ਕੱਢ ਦੇਣਾ ਵਾ। ਤੇ ਜੇ ਤੁਸੀਂ ਸੁੱਕਾ ਹੋਇਆ ਬੀਟਰੂਟ ਲੈਣਾ ਤਾਂ ਉਹਨੂੰ ਮਾੜਾ ਜਿਹਾ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿਓ ਤੇ ਫਿਰ ਉਹਨੂੰ ਵਰਤਿਓ ਤੁਸੀਂ। ਫਿਰ ਉਹਦਾ ਵੀ ਤੁਸੀਂ ਚਾਹੇ ਉਹਦਾ ਜਿਹੜਾ ਪਾਊਡਰ ਹੋਊਗਾ ਨਾ, ਮਤਲਬ ਕਿ ਜੂਸ ਵਗੈਰਾ ਵਾਂਗੂ ਨਿਕਲ ਜਾਣਾ, ਉਹਨੂੰ ਅਲੱਗ ਹੀ ਕੁੱਟ ਕੇ ਥੋੜ੍ਹਾ ਜੂਸ ਬਣਾ ਲਿਓ। ਜਿੱਦਾਂ ਅਸੀਂ ਇਹਦੇ ਵਿੱਚ ਬਸ ਜੂਸ ਦੇ ਤੌਰ 'ਤੇ ਇੱਕ ਪਾ ਲਿਆ ਬੀਟਰੂਟ ਨੂੰ ਤੇ ਬਾਕੀ ਦਾ ਅਸੀਂ ਬਾਹਰ ਕੱਢ ਦਿੱਤਾ।
ਲਓ ਜੀ, ਇਹ ਆਪਣੀ ਨਾ ਐਂ ਚਟਨੀ ਬਣ ਕੇ ਤਿਆਰ ਹੋ ਜਾਂਦੀ ਹੈ। ਜਿੱਦਾਂ ਆਪਾਂ ਚਟਨੀ ਕੁੱਟਦੇ ਹੁੰਦੇ ਆ, ਇੱਦਾਂ ਇਹਨੂੰ ਕੁੱਟ ਲਓ। ਇਹ ਪੰਜ ਮਿੰਟਾਂ ਦੇ ਵਿੱਚ ਕੁੱਟੀ ਜਾਂਦੀ ਆ। ਤੁਸੀਂ ਇੱਕ ਗਲਾਸ ਲੱਸੀ ਦਾ ਬਣਾਉਣਾ ਤਾਂ ਆਹ ਅਸੀਂ ਤਾਜ਼ਾ ਦਹੀਂ ਲੈ ਲਿਆ ਜੀ। ਤੁਸੀਂ ਇਹਨੂੰ ਮਿਕਸੀ ਵਿੱਚ ਵਗੈਰਾ ਵਿੱਚ ਨਾ ਫੈਂਟਿਓ, ਤੁਸੀਂ ਚਾਹੇ ਚਮਚੇ ਨਾਲ ਫੈਂਟ ਲਿਓ, ਚਾਹੇ ਵਿਸਪਰ ਜਿਹੜਾ ਹੁੰਦਾ ਉਹਦੇ ਨਾਲ ਫੈਂਟ ਲਿਓ। ਤੁਸੀਂ ਇਹਨੂੰ ਕੱਚ ਦੇ ਗਲਾਸ ਵਿੱਚ ਪਾ ਲਓ ਦਹੀਂ ਨੂੰ। ਤੁਸੀਂ ਦਹੀਂ ਲੈ ਲਿਆ, ਇਹਨੂੰ ਚਮਚੇ ਦੇ ਨਾਲ ਇਦਾਂ ਹੀ ਫੈਂਟਣਾ, ਇਹਨੂੰ ਮਿਕਸੀ ਵਗੈਰਾ ਵਿੱਚ ਕਿਸੇ 'ਚ ਨਹੀਂ ਕਰਨਾ ਗਾ, ਤਾਂ ਕਿ ਜਿਹੜੇ ਦਹੀਂ ਦੇ ਵਿੱਚ ਗੁੱਡ ਬੈਕਟੀਰੀਆ ਹੁੰਦੇ ਆ ਉਹ ਮਰ ਨਾ ਜਾਣ। ਬਸ ਥੋੜ੍ਹਾ ਜਿਹਾ ਇਹਨੂੰ ਫੈਂਟੋ। ਬਾਅਦ ਵਿੱਚ ਜਿਹੜੀ ਚਟਨੀ ਆਪਣੀ ਬਣਾਈ ਹੋਈ ਆ, ਜਿਹੜੀ ਸੋਹਣੀ ਆਪਣੀ ਚਟਨੀ ਬਣ ਕੇ ਤਿਆਰ ਹੋਈ ਆ, ਇਹਨੂੰ ਚਟਨੀ ਇਹਦੇ ਵਿੱਚ ਪਾ ਲਓ, ਇਹਨੂੰ ਮਿਕਸ ਕਰ ਲਓ ਇਹਦੇ ਵਿੱਚ। ਜੇ ਤੁਸੀਂ ਦਹੀਂ 'ਚ ਇੱਦਾਂ ਹੀ ਬਣਾ ਪਾ ਕੇ ਖਾਣਾ ਤਾਂ ਇੱਦਾਂ ਵੀ ਖਾ ਸਕਦੇ ਤੁਸੀਂ ਚਮਚਿਆਂ ਦੇ ਨਾਲ। ਜੇ ਤੁਸੀਂ ਥੋੜ੍ਹਾ ਜਿਹਾ ਪਾਣੀ ਪਾ ਕੇ ਲੱਸੀ ਬਣਾ ਲਓ ਤਾਂ ਉਹ ਲੱਸੀ ਵੀ ਬਣਾ ਸਕਦੇ ਆ। ਬਸ ਆਮ ਆਪਾਂ ਨੋਰਮਲ ਪਾਣੀ ਜਿਵੇਂ ਹੁੰਦਾ ਉਹੀ ਪਾਉਣਾ ਵਾ। ਜੇ ਤੁਸੀਂ ਜ਼ਿਆਦਾ ਠੰਡਾ ਪਸੰਦ ਕਰਦੇ ਹੋ ਤਾਂ ਤੁਸੀਂ ਠੰਡਾ ਪਾਣੀ ਪਾ ਸਕਦੇ ਆ। ਇਹਨੂੰ ਤੁਸੀਂ ਚਮਚੇ ਦੀ ਸਹਾਇਤਾ ਦੇ ਨਾਲ ਇੱਦਾਂ ਮਿਕਸ ਕਰਨਾ ਵਾ। ਲਓ ਜੀ, ਆਪਣੀ ਲੱਸੀ ਬਣ ਕੇ ਤਿਆਰ ਹੋ ਗਈ ਆ। ਜਿਹੜੀ ਆਪਾਂ ਗੁਲਾਬ ਦੇ ਫੁੱਲਾਂ ਤੋਂ ਚਟਨੀ ਬਣਾਈ ਸੀ ਪਹਿਲਾਂ ਤੇ ਫਿਰ ਆਪਾਂ ਉਹਦੀ ਲੱਸੀ ਬਣਾਈ ਆ, ਜਿਹੜਾ ਆਪਾਂ ਪੇਟ ਦੀ ਗਰਮੀ ਵਾਸਤੇ ਤਿਆਰ ਕੀਤਾ ਵਾ। ਇਹ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ ਪੇਟ ਦੀ ਗਰਮੀ ਵਾਸਤੇ। ਆਪਣਾ ਨੈਚੁਰਲ ਕਲਰ ਆ ਇਹਦਾ ਗੁਲਾਬ ਦੇ ਫੁੱਲਾਂ ਦਾ ਤੇ ਬੀਟਰੂਟ। ਤੁਸੀਂ ਇੱਦਾਂ ਕਰਿਓ, ਜੇ ਬੀਟਰੂਟ ਤੁਹਾਡਾ ਮਤਲਬ ਕਿ ਸੁੱਕਾ ਹੋਊਗਾ ਤੁਹਾਡੇ ਕੋਲ ਤਾਂ ਉਹਨੂੰ ਥੋੜ੍ਹੇ ਜਿਹੇ ਪਾਣੀ ਵਿੱਚ ਡਿਪ ਕਰਕੇ ਮੁੜ ਕੇ ਚਾਹੇ ਉਸੇ ਪਾਣੀ ਦਾ ਇਸਤੇਮਾਲ ਕਰ ਲਿਓ, ਤਾਂ ਕਿ ਉਹਨੂੰ ਪੌਣੀ ਵਿੱਚ ਪੁਣ ਕੇ ਤੇ ਤੁਸੀਂ ਜਿਹੜਾ ਬੀਟਰੂਟ ਦਾ ਪਾਣੀ ਹੋਊਗਾ ਤੁਸੀਂ ਉਹਦਾ ਇਸਤੇਮਾਲ ਕਰ ਲਿਓ। ਜਿਹੜਾ ਸੁੱਕਾ ਬੀਟਰੂਟ ਹੁੰਦਾ ਵਾ ਉਹਦੇ ਵਿੱਚੋਂ ਰਸ ਨਹੀਂ ਨਿਕਲਣਾ ਗਾ, ਜਿਹੜਾ ਗਿੱਲਾ ਬੀਟਰੂਟ ਵਰਤਿਆ ਤਾਂ ਉਹਦੇ ਵਿੱਚੋਂ ਰਸ ਨਿਕਲਦਾ ਵਾ। ਲਓ ਜੀ, ਇਹ ਪੇਟ ਦੀ ਗਰਮੀ ਨੂੰ ਚੱਕਦਾ ਵਾ। ਜਿਹਨੂੰ ਵੀ ਗਰਮੀ ਕਰਕੇ ਜਾਂ ਬਾਹਰ ਧੁੱਪ ਦੇ ਵਿੱਚ ਕੰਮ ਕਰ ਕਰਕੇ ਜਾਂ ਆਪਣੀ ਯੰਗ ਉਮਰ ਦੇ ਵਿੱਚ ਆਪਣੇ ਫੇਸ ਉੱਤੇ ਫਿੰਸੀਆਂ ਵਗੈਰਾ ਬਹੁਤ ਹੁੰਦੀਆਂ, ਉਦੋਂ ਪੇਟ ਦੀ ਗਰਮੀ ਹੁੰਦੀ ਆ। ਯੰਗ ਉਮਰ ਦੇ ਵਿੱਚ ਜਿਹੜੇ ਹੁੰਦੇ ਨਾ ਪੇਟ ਦੀ ਗਰਮੀ ਜ਼ਿਆਦਾ ਹੁੰਦੀ ਆ ਤੇ ਇਸ ਕਰਕੇ ਉਹਨਾਂ ਦੇ ਫੇਸ ਦੇ ਉੱਤੇ ਫਿੰਸੀਆਂ ਵਗੈਰਾ ਕਾਫੀ ਹੋ ਜਾਂਦੀਆਂ ਨੇ ਗਰਮੀਆਂ ਦੇ ਵਿੱਚ, ਜਾਂ ਰੈਸ਼ਜ਼ ਵਗੈਰਾ ਵੀ ਹੋ ਜਾਂਦੀ ਹੈ ਗਰਮੀ ਦੇ ਨਾਲ। ਇਸ ਕਰਕੇ ਜੇ ਤੁਸੀਂ ਉਸ ਰੈਸ਼ ਨੂੰ ਦੂਰ ਕਰਨਾ ਜਾਂ ਫਿੰਸੀਆਂ ਨੂੰ ਦੂਰ ਕਰਨਾ ਤਾਂ ਤੁਸੀਂ ਇਹ ਲੱਸੀ ਜ਼ਰੂਰ ਬਣਾ ਕੇ ਪੀਓ। ਤੁਸੀਂ ਲੱਸੀ ਬਣਾ ਕੇ ਪੀ ਲਓ, ਚਾਹੇ ਦਹੀਂ ਦੇ ਵਿੱਚ ਬਣਾ ਲਓ, ਬਾਕੀ ਇਸ ਚਟਨੀ ਨੂੰ ਜ਼ਰੂਰ ਬਣਾਇਓ। ਇਹ ਘਰੇਲੂ ਅਪਣਾਇਆ ਹੋਇਆ ਨੁਸਖਾ ਵਾ।
ਪੁਰਾਣੇ ਸਮਿਆਂ ਤੋਂ ਚੱਲਦਾ ਆ ਰਿਹਾ, ਦਾਦੀਆਂ ਨਾਨੀਆਂ ਉਸ ਟਾਈਮ ਤੇ, ਕਿਉਂਕਿ ਆਮ ਘਰਾਂ ਵਿੱਚ ਦੇਸੀ ਗੁਲਾਬ ਵੀ ਹੁੰਦਾ ਸੀ ਤੇ ਸ਼ੱਕਰ ਵੀ ਹੁੰਦੀ ਸੀ, ਇਲਾਇਚੀ ਵਗੈਰਾ ਵੀ, ਤੇ ਘਰੇ ਇਹ ਚੀਜ਼ਾਂ ਹੋਣ ਕਰਕੇ ਤਾਂ ਦਾਦੀਆਂ ਨਾਨੀਆਂ ਇਹੀ ਚੀਜ਼ ਜਦੋਂ ਕਿਸੇ ਨੂੰ ਗਰਮੀ ਹੋ ਜਾਂਦੀ ਸੀ ਪੇਟ ਦੀ, ਤਾਂ ਇਹੀ ਚੀਜ਼ਾਂ ਬਣਾ ਕੇ ਦਿੰਦੀਆਂ ਸੀ। ਲਓ ਜੀ, ਤੁਸੀਂ ਵੀ ਘਰ ਵਿੱਚ ਬਣਾਓ, ਜਿਹਨੂੰ ਵੀ ਕਿਸੇ ਨੂੰ ਗਰਮੀ ਆ, ਆਪਣੇ ਪੇਟ ਦੀ ਗਰਮੀ ਨੂੰ ਖਤਮ ਕਰੋ। ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟਾਂ ਵਿੱਚ ਸਾਨੂੰ ਜ਼ਰੂਰ ਲਿਖਣਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਸਪੋਰਟ ਕਰਿਓ। ਧੰਨਵਾਦ ਜੀ।